ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੇ ਲੁਧਿਆਣਾ ਦੌਰੇ ਦੌਰਾਨ ਗੁਰੂ ਘਰ ਵਿੱਚ ਮੱਥਾ ਟੇਕਿਆ ਅਤੇ ਮਨੁੱਖਤਾ ਦੀ ਭਲਾਈ ਲਈ ਅਰਦਾਸ ਕੀਤੀ। ਇਸ ਮੌਕੇ ਉਹਨਾਂ ਪੰਜਾਬ ਦੀ ਦਿਨੋ ਦਿਨ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਬਾਰੇ ਚਿੰਤਾ ਜਤਾਈ। ਇਸ ਦੌਰਾਨ ਉਹਨਾਂ ਸਮੁੱਚੇ ਪੰਜਾਬੀਆਂ ਨੂੰ ਸੂਬੇ ਦੇ ਵਿਕਾਸ ਲਈ ਇਕਜੁੱਟ ਹੋ ਕੇ ਕੰਮ ਕਰਨ ਦਾ ਸੱਦਾ ਦਿੱਤਾ।
ਆਏ ਆ ਜੀ ਤੇ ਸਮਾਜ ਦੀ, ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਾਂਗੇ ਜੀ।
ਤੇ ਹਾਲਾਤਾਂ ਬਾਰੇ ਸੂਬੇ ਦੇ ਕੀ ਕਹਿਣਾ ਚਾਹੋਗੇ?
ਹਾਲਾਤ ਤੁਹਾਡੇ ਸਾਹਮਣੇ ਨੇ, ਨਾ ਬੰਦਾ ਸੁਰੱਖਿਅਤ ਹੈ, ਨਾ ਪ੍ਰਾਪਰਟੀ ਸੁਰੱਖਿਅਤ ਹੈ। ਸਰਕਾਰ ਨਾਂ ਦੀ ਚੀਜ਼ ਨਜ਼ਰ ਕਿਧਰੇ ਆਉਂਦੀ ਨਹੀਂ। ਹਾਂਜੀ, ਇਹ ਬੜੇ ਦੁਖਦਾਈ ਗੱਲ ਹੈ। ਸਾਨੂੰ ਸਭ ਨੂੰ ਮਿਲ ਕੇ ਆਪਸੀ ਮਤਭੇਦ ਭੁਲਾ ਕੇ ਪੰਜਾਬ 'ਚ ਅਮਨ ਸ਼ਾਂਤੀ ਲਈ ਤੇ ਵਿਕਾਸ ਲਈ ਕੰਮ ਕਰਨਾ ਚਾਹੀਦਾ। ਦੇਖੋ, ਪੰਜਾਬ ਦੀ ਸਮੁੱਚੀ ਜਿਹੜੀ ਹੈ ਇਹਨੂੰ ਲਾਅ ਐਂਡ ਆਰਡਰ the situation ਲਈ ਇਹ ਦੇਖਣਾ ਹੁੰਦਾ ਹੈ ਕਿ ਜੁਰਮ ਹੋਣ ਤੋਂ ਪਹਿਲਾਂ ਰੋਕਿਆ ਜਾਵੇ। ਅੱਜ ਲਗਾਤਾਰ ਬੰਬ ਬਲਾਸਟ ਹੋ ਰਹੇ ਆ, ਕਿਡਨੈਪਿੰਗ ਹੋ ਰਹੀ ਆ, ਰੈਂਸਮ ਲਈ ਪੈਸੇ ਲਈ ਜਾ ਰਹੇ ਆ, ਕਤਲ ਹੋ ਰਿਹਾ ਆ। ਇਹਦਾ ਮਤਲਬ ਕਾਨੂੰਨ ਦਾ ਨਾ ਕੋਈ ਡਰ ਹੈ, ਨਾ ਕਾਨੂੰਨ ਇੰਨਾ ਸਮਰੱਥ ਹੈ ਕਿ ਜੁਰਮ ਹੋਣ ਤੋਂ ਪਹਿਲਾਂ ਰੋਕ ਸਕੇ। ਸੋ ਇਸ ਕਰਕੇ ਫਿਰ ਜਿਹੜਾ ਨਸ਼ਿਆਂ ਦਾ ਵਪਾਰ ਹੈ, ਲੋਕੀ ਹੁਣ ਇਹ ਨਹੀਂ ਕੋਈ ਕਹਿ ਰਿਹਾ ਕਿ ਨਸ਼ੇ ਰੋਕਣ ਦੇ ਵਿੱਚ ਅਸੀਂ ਸਮਰੱਥ ਹਾਂ। ਹੁਣ ਕਹਿੰਦੇ ਜੀ ਆਲਟਰਨੇਟਿਵ ਨਸ਼ਾ ਦੇ ਦਿਓ। ਪੰਜਾਬ ਤਾਂ ਗੁਰੂਆਂ ਦੀ ਧਰਤੀ ਹੈ, ਜਿੱਥੇ ਗੁਰਬਾਣੀ ਕਹਿੰਦੀ ਹੈ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।